ਅਪਡੋਕ ਤਾਂ ਕਰਾਉਣਾ ਹੀ ਆ ਯਾਰ।
ਉਹ ਕਰਿਆ ਕੰਮ ਵਰਤਾ ਫਾ ਮੈਂ ਤਾਂ ਆਧਾਰ ਕਾਰਡ ਦਾ।
ਕਾਹਦਾ? ਅੱਛਾ, ਕਪਰਾਲੀ ਦਾ
ਨਾ, ਆਧਾਰ ਕਾਰਡ ਦਾ ਬੰਦਾ ਤੋਂ ਕਹਿੰਦਾ ਵਗ ਜੀ।
ਅੱਛਾ।
ਜਾ ਕੀ ਕਰਨਾ ਆਪਾਂ?
ਪਰਾਲੀ ਇਕੱਠੀ ਕਰਕੇ ਵਗ ਜੀ।
ਨਾ ਹੁਣ ਇੱਥੇ ਕੀ ਡੱਕੇ ਜੇ ਮਾਰੀ ਜਾਣਾ ਇਹ?
ਇਹ ਪਰਾਲੀ ਇਕੱਠੀ ਕਰਦਾ ਭਰਾਵਾ, ਛੱਡ ਕੇ।
ਕੀ ਕਰਿਆ ਸੀ ਛੱਡਣ ਨੂੰ?
ਉਹ ਗੱਠਾਂ ਬਣਾਈਆਂ ਨਾ।
ਐ ਨਹੀਂ ਛੱਡ ਗਏ?
ਹੋਰ।
ਤੁਹਾਡੀ ਧੀ ਨੂੰ ਫਿਰ ਗੱਠਾਂ ਬਣਾਉਣ ਦਾ ਕੀ ਫਾਇਦਾ, ਛੱਡ ਹੀ ਗਏ ਪਰਾਲੀ ਫੇਰ ਚੱਕਣੀ ਪਊ ਹੈਂ।
ਕੀ ਕਰਗੇ?
ਅੱਗ ਨਹੀਂ ਲਾਉਣ ਦਿੰਦੇ?
ਨਾ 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 ਨਾ, ਨਾ।
ਅੱਗ ਦਾ ਤਾਂ ਨਾਂ ਨਾ ਲੈ ਹੈ।
ਹਾਂ।
ਠੀਕ ਹੈ। ਇਹ ਫਿਰ ਸਾਰੇ ਵਾਹਣ ਚ ਹੀ ਮਾਰੇਗਾ?
ਆਈਂ ਮਾਰੂ ਐ, ਬਸ ਐ ਕਰੀ ਚੱਲਾਂਗੇ ਬੱਲੇ ਪੱਲੇ।
ਠੀਕ ਹੈ, ਠੀਕ ਹੈ। ਫਿਰ ਚੱਕ ਕੇ ਸਿੱਟਣੀ ਪਊ ਹੈ ਇਹ?
ਨਾ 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 ਨਾ, ਨਾ, ਦੇਖਾਂਗੇ ਵਿੱਚ ਹੀ ਵਾਧੂ।
ਠੀਕ ਹੈ। ਗੱਠਾਂ ਕਿੱਦੇ ਬਣਾਈਆਂ?
ਇਹ ਕੱਲ।
ਅੱਧੀਆਂ ਤਾਂ ਪਈਆਂ ਵਾਹਣ ਚ ਹਜੇ।
ਹਾਂ, ਇਹ ਚੱਕਦੇ ਨੇ, ਨੌਂ ਤਰੀਕ ਨੂੰ ਬਣਾਈਆਂ ਬਾਈ।
ਅੱਛਾ। ਗੱਠਾਂ ਬਣਾ ਕੀ ਕਰਨਾ ਫਿਰ ਇਹ?
ਆਲੂ ਬੀਜਣੇ ਆ।
ਸਾਲੂ ਲਾਉਣੇ ਆ।
ਆਲੂ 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 ਆਲੂ।
ਤੇ ਕਣਕ?
ਕਣਕ ਵੀ ਹੈਗੀ ਆ।
ਤੇ ਜਿਹੜਾ ਝੋਨਾ ਖੜਾ ਇਹ ਚ?
ਇਹਦੇ ਚ ਕਣਕ।
ਇਹ ਚ ਕਣਕ ਬੀਜਣੀ ਹੈ?
ਇਹਦੇ ਚ ਕਣਕ ਆ।
ਠੀਕ ਹੈ।
ਹੂੰ। ਇੱਥੇ ਆਲੂ ਆ।
ਇਹ ਚਾਲੂ ਹੈ ਹੈਂ?
ਹੂੰ। ਫਿਰ ਮੂੰਗੀ ਬੀਜਾਂਗੇ।
ਠੀਕ ਹੈ।
ਨਹੀਂ ਫਿਰ ਮੱਕੀ ਤਿਆਰ ਹੈ।
ਅੱਛਾ।
ਇੰਨਾ ਕੰਮ ਹੀ ਕਰਾਂਗੇ ਬਾਈ ਅਸੀਂ। ਹੈਂ।